ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ, ਮੈਂ ਲੱਗੀ ਸੀਗੀ ਅੱਜ ਕੋਟ ਕਾਲਰ ਲਾਉਣ, ਮਤਲਬ ਕਿ ਜਿਹੜਾ ਸ਼ਰਟ ਵਾਲਾ ਕਾਲਰ ਹੁੰਦਾ ਹਨਾ। ਤੇ ਸ਼ਰਟ ਵਾਲਾ ਕਾਲਰ ਕਿੱਦਾਂ ਲਾਉਣਾ, ਆਪਾਂ ਨੇ ਸੈਂਟਰ 'ਚ ਕੱਟ ਪਾ ਕੇ ਲਾਉਣਾ। ਪਹਿਲਾਂ ਵੀ ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ, ਪਰ ਉਹ ਮੇਰੇ ਭੈਣਾਂ ਨੂੰ ਨਹੀਂ ਸਮਝ ਲੱਗੀ ਸੀ। ਤੇ ਉਹਦੇ ਵਿੱਚ ਉਹ ਤੁਸੀਂ ਕਟਿੰਗ ਪੁੱਛ ਰਹੇ ਸੀਗੇ ਵੀ ਗਲੇ ਦੀ ਕਟਿੰਗ ਕਿੱਦਾਂ ਕਿੱਦਾਂ ਕਰੀ ਹੋਈ ਆ ਹਨਾ। ਤੇ ਜਿਹੜੀ ਮੈਂ ਇਹ ਵੀਡੀਓ ਅਪਲੋਡ ਕਰਨ ਲੱਗੀ ਆ, ਇਹਦੇ ਵਿੱਚ ਮੈਂ ਤੁਹਾਨੂੰ ਕਟਿੰਗ ਵੀ ਦੱਸੂੰਗੀ ਤੇ ਕਾਲਰ ਲਾਉਣਾ ਵੀ ਦੱਸੂੰਗੀ, ਕਿੰਨੇ ਇੰਚ ਦੀ ਚੌੜਾਈ ਲੈਣੀ ਹੈ, ਕਿੰਨੀ ਲੰਬਾਈ ਲੈਣੀ ਹੈ, ਕਿਵੇਂ ਕਾਲਰ ਲਾਉਣਾ, ਠੀਕ ਹੈ। ਤੇ ਫੁੱਲ ਵੀਡੀਓ ਧਿਆਨ ਨਾਲ ਤੁਸੀਂ ਜ਼ਰੂਰ ਦੇਖ ਲਿਓ। ਤੇ ਦੇਖੋ ਜੀ, ਇਹ ਹੈਗਾ ਜੀ ਆਪਣਾ ਫਰੰਟ ਪੱਲਾ, ਠੀਕ ਹੈ। ਫਰੰਟ ਪੱਲੇ ਦੀ ਜਿਹੜੀ ਕਟਿੰਗ ਕਰੀ ਹੋਈ ਆਪਾਂ ਨੇ, ਜਿਵੇਂ ਕਿ ਇੱਧਰ ਨੂੰ ਇੱਦਾਂ ਫੋਲਡ ਕਰਕੇ 19 ਬ੍ਰੈਸਟ ਵਾਲਿਆਂ ਦਾ ਇਹ ਮਤਲਬ ਜਿਹੜਾ ਕਾਲਰ ਲਾਉਣਾ 19 ਬ੍ਰੈਸਟ ਆ, ਤੇ 7.5 ਤੀਰਾ ਲੱਤਾ ਹੋਇਆ ਜੀ, ਚੜਾਈ ਲੱਤੀ ਹੋਈ ਹੈ ਜੀ 2.5 ਇੰਚ, ਤੇ ਨੀਚੇ ਨੂੰ ਜਿਹੜੀ ਕਾਟ ਪਾਈ ਹੋਈ ਆ ਉਹ ਪਾਈ ਹੋਈ ਆ 3 ਇੰਚ ਤੇ, ਸੌਰੀ 3.5 ਇੰਚ ਤੇ, ਠੀਕ ਹੈ ਜੀ। ਇਹ ਕਾਟ ਇੱਦਾਂ ਪਾਉਣੀ ਹੈ ਫਰੰਟ ਪੱਲੇ ਦੀ। ਤੇ ਜਿਹੜਾ ਬੈਕ ਗਲਾ ਹੈ, ਬੈਕ ਗਲੇ ਦੀ ਕਟਿੰਗ ਕਰਨੀ ਹੈ ਤੁਸੀਂ, 2.5 ਇੰਚ ਚੌੜਾਈ ਰੱਖਣੀ ਹੈ ਜੀ, 1 ਇੰਚ ਨੀਚੇ ਨੂੰ ਕੱਟ ਪਾਉਣੀ ਆ, ਠੀਕ ਹੈ ਜੀ। ਇਹ ਹੋ ਗਿਆ। ਤੇ ਹੁਣ ਆਪਾਂ ਨੇ ਅੱਗੇ ਕੀ ਕਰਨਾ ਹੈ, ਤੁਸੀਂ ਜਿਵੇਂ ਕਿ ਹੁਣ ਆਪਾਂ ਨੇ ਇਹ ਪੇਸਟਿੰਗ ਪੇਪਰ ਚਿਪਕਾ ਕੇ ਕੱਪੜੇ ਦੇ ਉੱਪਰ ਰੱਖਿਆ ਹੋਇਆ, ਠੀਕ ਹੈ। ਤੇ ਆਪਾਂ ਨੇ ਨਿਸ਼ਾਨੀ ਲਾਈ ਹੋਈ ਆ ਕਿਉਂਕਿ ਆਪਾਂ ਨੇ ਇੱਧਰਲੀ ਸਾਈਡ ਤੋਂ ਸਿਲਾਈ ਲਾਉਣੀ ਸਟਾਰਟ ਕਰਨੀ ਹੈ, ਠੀਕ ਹੈ। ਤੇ ਜਿਹੜੀ ਇਹ ਵਾਲੀ ਚੀਜ਼ ਹੈ, ਆਪਾਂ ਨੇ ਪਹਿਲਾਂ ਫਰੰਟ ਪੱਲਾ ਚੱਕ ਲੈਣਾ, ਠੀਕ ਹੈ। ਫਰੰਟ ਪੱਲਾ ਚੱਕ ਕੇ ਇਹਨੂੰ ਸਿੱਧੇ ਪਾਸੇ ਰੱਖ ਲੈਣਾ, ਠੀਕ ਹੈ ਜੀ। ਤੇ ਇਹਦਾ ਕਰ ਲੈਣਾ ਜੀ ਸੈਂਟਰ ਉਰੇ, ਜਿਵੇਂ ਕਿ ਇੱਦਾਂ ਸੈਂਟਰ ਕਰਕੇ ਉਰੇ ਕੱਟ ਲਾ ਲੈਣਾ ਛੋਟਾ ਜਿਹਾ, ਠੀਕ ਹੈ। ਕੱਟ ਲਾਉਣ ਤੋਂ ਬਾਅਦ ਤੁਸੀਂ ਇਹ ਨਿਸ਼ਾਨੀ ਇੱਦਾਂ ਲਾ ਲੈਣੀ ਆ, ਠੀਕ ਹੈ ਜੀ। ਤੇ ਜਿਹੜਾ ਕੱਪੜਾ ਹੈ ਆਪਾਂ ਨੇ ਉਹ ਪੁੱਠਾ ਰੱਖ ਲੈਣਾ, ਕਿਉਂਕਿ ਪੁੱਠੀ ਸਾਈਡ ਤੋਂ ਤੁਹਾਨੂੰ ਦੇਖੋ ਹੁਣ ਇਹਦੀ ਆਪਾਂ ਨੇ ਕਾਟ ਪਾਈ ਹੋਈ ਹੈ, ਠੀਕ ਆ। ਜਿਹੜੀ ਹੁਣ ਆਪਾਂ ਨੇ ਇਹਨੂੰ ਬੁਕਰਮ ਨੂੰ ਜੜਨਾ ਹੈ, ਇਹਦਾ ਸੈਂਟਰ ਕਰਨਾ ਹੈ, ਠੀਕ ਆ, ਇਹਦੇ ਬਰਾਬਰ। ਆਹ ਦੇਖੋ ਜੀ, ਚੌਕ ਨਾਲ ਜਿਹੜੀ ਨਿਸ਼ਾਨੀ ਲਾਈ ਹੋਈ ਆ ਐਦਾਂ ਰੱਖ ਕੇ, ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਤੁਸੀਂ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਦੇਖੋ 2 ਤੋਂ 2 ਪੁਆਇੰਟ ਨਿਸ਼ਾਨੀ ਇੱਥੇ ਲਾਈ ਹੋਈ ਆ, ਆਹ ਵਾਲੀ ਐਦਾਂ, ਠੀਕ ਹੈ। ਇੱਧਰੋਂ ਫਿਰ ਐਦਾਂ ਲਾਈ ਹੋਈ ਆ, ਠੀਕ ਹੈ ਜੀ। ਇਹ ਨਿਸ਼ਾਨੀ ਉਰੇ ਲਾਈ ਵੀ, ਇੱਕ ਉਰੇ ਲਾਈ ਹੋਈ ਆ। ਇਹ ਉਰੇ ਤੋਂ ਜਿਹੜਾ ਗੈਪ ਰੱਖਿਆ ਹੋਇਆ ਜੀ, ਇਹ ਰੱਖਿਆ ਵਾ 2 ਤੋਂ 2 ਪੁਆਇੰਟ ਉੱਪਰ, ਇੱਧਰੋਂ ਵੀ 2 ਤੋਂ 2 ਪੁਆਇੰਟ ਉੱਪਰ, ਠੀਕ ਹੈ। ਇਹ ਸੈਂਟਰ 'ਚ ਲਾਈਨ ਲਾਈ ਹੋਈ ਆ ਕਿਉਂਕਿ ਇੰਨਾ ਗਲਾ ਆਪਾਂ ਨੇ ਡੀਪ ਰੱਖਣਾ ਇਹ, ਠੀਕ ਹੈ। ਡੀਪ ਦਾ ਮਤਲਬ ਕਿ ਇਹਨੂੰ ਲਾਉਣਾ ਕਾਲਰ ਆਪਾਂ ਨੇ, ਠੀਕ ਹੈ। ਤੇ ਦੇਖੋ 3.5 ਇੰਚ ਆਹ ਵਾਲੀ ਕਾਟ ਹੋ ਗਈ ਤੇ 7.5 ਹੋ ਗਿਆ, ਠੀਕ ਹੈ। 1 ਇੰਚ ਉੱਪਰ ਸਲਾਈਆਂ 'ਚ ਆ ਜਾਣਾ ਤੇ 6.5 ਆਪਣਾ ਜਿਹੜਾ ਗਲਾ ਹੈ ਉਹ ਰੈਡੀ ਹੋ ਜਾਣਾ ਆਪਣਾ, ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਪੁੱਠੀ ਸਾਈਡ ਰੱਖਣਾ ਜੀ, ਪੁੱਠੀ ਸਾਈਡ ਤੋਂ ਸਿਲਾਈ ਲਾਉਣੀ ਆ ਐਦਾਂ, ਉਰੇ ਤੋਂ ਸਿਲਾਈ ਸਟਾਰਟ ਕਰਨੀ ਆ ਅੱਧ ਤੋਂ, ਠੀਕ ਹੈ। ਇਹਨੂੰ ਡਬਲ ਕਰਕੇ, ਠੀਕ ਹੈ ਜੀ। ਤੇ ਆਹ ਸਿਲਾਈ ਆਪਾਂ ਨੇ ਐਦਾਂ ਘੁਮਾ ਦੇਣੀ ਆ ਇੱਥੇ, ਠੀਕ ਹੈ। ਤੇ ਜਿਹੜੀ ਵਿੱਚ ਸੈਂਟਰ 'ਚ ਲਾਈਨ ਲਾਈ ਹੋਈ ਆ, ਇਹਦੇ ਨਾਲ ਨਾਲ ਸਿਲਾਈ ਲਾਉਣੀ ਆਪਾਂ ਨੇ।
ਐਦਾਂ, ਠੀਕ ਹੈ ਜੀ। ਤੇ ਬੀ ਸ਼ੇਪ ਦੀ ਤਰ੍ਹਾਂ ਸਿਲਾਈ ਵਾਪਸ ਲੈ ਕੇ ਜਾਣੀ ਆਪਾਂ ਨੇ, ਠੀਕ ਹੈ, ਐਦਾਂ। ਆਹ ਸਿਲਾਈ ਵੀ ਫਿਰ ਆਪਾਂ ਨੇ ਐਦਾਂ ਕੱਢ ਦੇਣੀ, ਠੀਕ ਹੈ ਜੀ। ਇਹ ਸਿਲਾਈ ਹੋ ਗਈ। ਇੱਧਰ ਵੀ ਦੇਖੋ ਤੁਸੀਂ, ਠੀਕ ਹੈ, ਐਦਾਂ ਸਿਲਾਈ ਲੱਗਣੀ ਆ, ਬੀ ਸ਼ੇਪ ਦੀ ਤਰ੍ਹਾਂ ਸਿਲਾਈ ਕੱਢਣੀ ਇਹ ਆਪਾਂ ਨੇ। ਤੇ ਹੁਣ ਤੁਸੀਂ ਕੀ ਕਰਨਾ, ਇਹਨੂੰ ਐਦਾਂ ਵਿਛਾ ਲੈਣਾ। ਵਿਛਾ ਕੇ ਤੁਸੀਂ ਨਾ ਪਹਿਲਾਂ ਸੈਂਟਰ ਚੋਂ ਕਟਿੰਗ ਕਰ ਦੇਣੀ ਆਹ ਵਾਲੀ ਦੀ, ਇੰਨੀ ਸ਼ੇਪ ਦੇਣੀ ਆ, ਠੀਕ ਆ, ਜਿੰਨੀ ਦਿੱਤੀ ਹੋਈ ਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਸੈਂਟਰ ਚੋਂ ਕਟਿੰਗ ਕਰ ਦੇਣੀ, ਠੀਕ ਹੈ ਜੀ। ਤੇ ਆਹ ਵਾਲੀ ਇਦਾਂ ਕਰ ਦੇਣੀ, ਬਾਹਰਲੀ ਸਾਈਡ ਟੱਕ ਲਾ ਲੈਣੇ ਇਹਦੇ, ਤੇ ਸੈਂਟਰ ਚੋਂ ਵੀ ਟੱਕ ਲਾ ਲਓ, ਕਿਉਂਕਿ ਫੋਲਡ ਹੋਣਾ ਸੌਖਾ ਹੋ ਜਾਊਗਾ ਫਿਰ, ਠੀਕ ਹੈ। ਤੇ ਇਹਨੂੰ ਫਿਰ ਆਪਾਂ ਨੇ ਇਦਾਂ ਸਿੱਧਾ ਕਰ ਲੈਣਾ, ਆਹ ਜਿਹੜੀ ਚੀਜ਼ ਇਦਾਂ ਆ ਜਾਣੀ ਆ, ਤੇ ਇਹਨੂੰ ਵੀ ਆਪਾਂ ਨੇ ਇਦਾਂ ਕਰ ਲੈਣਾ ਉਰੇ ਤੋਂ ਆਹ ਕੋਨਾ, ਠੀਕ ਹੈ ਜੀ। ਆਹ ਦੇਖੋ ਜੀ, ਇਹ ਗਲਾ ਆਪਣਾ ਇਦਾਂ ਆ ਜਾਣਾ, ਠੀਕ ਹੈ। ਜਿਹੜੀ ਆਹ ਵਾਲੀ ਚੀਜ਼ ਹੈ ਇਦਾਂ ਫੋਲਡ ਹੋ ਜਾਣੀ ਆ, ਤੇ ਆਹ ਵਾਲੀ ਇੱਧਰ ਨੂੰ ਫੋਲਡ ਹੋ ਜਾਣੀ, ਠੀਕ ਹੈ। ਜਿੰਨੀ ਕੁ ਤੁਸੀਂ ਫੋਲਡ ਕਰਨਾ ਚਾਹੁੰਦੇ ਹੋ ਉਨੀ ਕੁ ਤੁਸੀਂ ਕਰ ਸਕਦੇ ਆ, ਠੀਕ ਹੈ। ਇਹ ਵਾਲੀ ਸ਼ੇਪ ਇੱਦਾਂ ਆ ਜਾਣੀ ਆ। ਤੇ ਜਿਹੜਾ ਬੈਕ ਤੋਂ ਕੱਪੜਾ ਬਚ ਗਿਆ, ਜਿਵੇਂ ਕਿ ਇਹ ਵਾਲਾ ਕੱਪੜਾ ਬਚ ਗਿਆ ਆਪਣਾ, ਹਨਾ, ਤਾਂ ਤੁਸੀਂ ਕੀ ਕਰਨਾ, ਇਹਨੂੰ ਨਾ ਬਰਾਬਰ ਬਰਾਬਰ ਕਟਿੰਗ ਕਰ ਲੈਣੀ ਆ, ਪੱਲਾ ਚੱਕ ਕੇ, ਠੀਕ ਹੈ ਜੀ। ਇੱਦਾਂ ਕਟਿੰਗ ਹੋ ਗਈ। ਤੇ ਆਪਾਂ ਨੇ ਨਾ ਹੁਣ ਇਹਨੂੰ ਇੱਦਾਂ ਸਿਲਾਈ ਲਾ ਲੈਣੀ ਆ। ਪਿਛਲੀ ਸਾਈਡ ਤੋਂ ਵੀ ਤੁਸੀਂ ਫਿਨਿਸ਼ਿੰਗ ਕਰ ਦੇਣੀ ਇਹਦੀ ਚੰਗੀ ਤਰ੍ਹਾਂ, ਠੀਕ ਹੈ, ਚਾਹੇ ਵੱਡੇ ਵਖੀਏ ਨਾਲ ਕਰ ਲਓ, ਠੀਕ ਹੈ। ਜੇ ਤੁਸੀਂ ਤਰਪਾਈ ਕਰਨਾ ਚਾਹੁੰਦੇ ਤਾਂ ਇੱਥੇ ਤਰਪਾਈ ਵੀ ਕਰ ਸਕਦੇ ਆ, ਠੀਕ ਹੈ। ਤੇ ਆਪਾਂ ਲਾਉਣ ਲੱਗੇ ਹਾਂ ਜੀ ਸਿਲਾਈ। ਇਹਨੂੰ ਕੱਪੜੇ ਨੂੰ ਬਾਕੀ ਨੂੰ ਵਿੱਚ ਨੂੰ ਫੋਲਡ ਕਰਕੇ, ਤੇ ਨੀਚੇ ਵਾਲਾ ਕੱਪੜਾ ਬਿਲਕੁਲ ਪਲੇਨ ਹੋਣਾ ਚਾਹੀਦਾ, ਵਲ ਨਹੀਂ ਕੋਈ ਵੀ ਪੈਣਾ ਚਾਹੀਦਾ ਇੱਥੇ।
ਠੀਕ ਹੈ ਜੀ, ਐਦਾਂ ਫਿਨਿਸ਼ਿੰਗ ਆ ਜਾਣੀ ਜੀ। ਤੇ ਆਹ ਵਾਲਾ ਕੱਪੜਾ ਆਪਾਂ ਨੇ ਇੱਦਾਂ ਕੱਢ ਲੈਣਾ। ਆਹ ਵਾਲਾ ਗਲਾ ਇੱਦਾਂ ਸੈੱਟ ਆ ਜਾਣਾ, ਠੀਕ ਹੈ। ਤੇ ਹੁਣ ਆਪਾਂ ਨੇ ਨਾ ਬੈਕ ਪੱਲਾ ਜਿਹੜਾ ਉਹ ਅਟੈਚ ਕਰ ਲੈਣਾ ਨਾਲ। ਮੋਢੇ ਦੀ ਆਪਣੀ ਉੱਪਰਲੀ ਸਿਲਾਈ ਲਾ ਲੈਣੀ ਆਪਾਂ ਨੇ। ਜੀ ਹੁਣ ਅੱਗੇ ਪਤਾ ਆਪਾਂ ਨੇ ਕੀ ਕਰਨਾ ਹੈ, ਜਿਵੇਂ ਹੁਣ ਆਹ ਚੀਜ਼ ਦੀ ਤੁਹਾਨੂੰ ਮੈਂ ਫਿਨਿਸ਼ਿੰਗ ਵੀ ਦੱਸਤੀ, ਠੀਕ ਹੈ, ਐਵੇਂ ਤੁਸੀਂ ਫਿਨਿਸ਼ਿੰਗ ਕਰ ਲੈਣੀ ਆਪਣੇ ਗਲੇ ਦੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਨਾ ਜਿਵੇਂ ਹੁਣ ਉਰੇ ਤੋਂ ਕਾਲਰ ਲਾਉਣਾ ਸ਼ੁਰੂ ਕਰਨਾ ਇੱਥੋਂ, ਠੀਕ ਹੈ ਜੀ। ਇਹ ਕਾਲਰ ਹੈ ਨਾ ਜਿਹੜਾ ਸ਼ਰਟ ਕਾਲਰ ਹੈ, ਇੱਥੋਂ ਸਟਾਰਟ ਕਰਨਾ ਆਪਾਂ ਨੇ। ਤੇ ਤੁਸੀਂ ਨਾ ਇੰਚੀ ਟੇਪ ਨਾਲ ਪਹਿਲਾਂ ਇਹਨੂੰ ਨਾਪ ਲੈਣਾ ਚੰਗੀ ਤਰ੍ਹਾਂ, ਠੀਕ ਹੈ, ਪੂਰੇ ਧਿਆਨ ਨਾਲ ਨਾਪਣਾ ਹੈ, ਵੱਧ ਘੱਟ ਨਹੀਂ ਨਾਪਣਾ ਹੈਗਾ, ਠੀਕ ਹੈ। ਉਰੇ ਤੋਂ ਇੱਦਾਂ ਨਾਪ ਕੇ ਲੈ ਕੇ ਆਉਣਾ, ਠੀਕ ਹੈ। ਇਹਨੂੰ ਨਾ ਇੰਚ ਟੇਪ ਨੂੰ ਇੱਦਾਂ ਘੁਮਾ ਲਿਆਉਣਾ ਨਾਲ ਨਾਲ। ਠੀਕ ਹੈ ਜੀ। ਇਹ ਦੇਖੋ ਉਰੇ 11.5 ਆ ਗਿਆ, 11.5 ਤੋਂ ਮਤਲਬ 11.75 ਆ ਗਿਆ, ਠੀਕ ਹੈ। ਆਪਾਂ 12 ਕੁ ਇੰਚ ਦੀ ਉਹ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਹੁਣ ਪਹਿਲਾਂ ਆਪਾਂ ਕਾਲਰ ਦੀ ਕਟਿੰਗ ਕਰਦੇ ਹਾਂ, ਮੈਂ ਤੁਹਾਨੂੰ ਕਾਲਰ ਦੱਸਦੀ ਹਾਂ। ਆਪਾਂ ਲਾਵਾਂਗੇ ਕਾਲਰ ਜਿਹੜਾ ਲਾਉਣਾ ਹੈ ਉਹ ਪੇਸਟਿੰਗ ਪੇਪਰ ਦਾ ਲਾਵਾਂਗੇ, ਠੀਕ ਆ। ਤੁਸੀਂ ਚਾਹੋ ਤਾਂ ਬੁਕਰਮ ਦਾ ਵੀ ਲਾ ਸਕਦੇ ਆ, ਪਰ ਲੇਕਿਨ ਜਿਹੜੇ ਕੋਰਡ ਸੈੱਟ ਹੁੰਦੇ ਉਹਨਾਂ ਨੂੰ ਨਾ ਪੇਸਟਿੰਗ ਪੇਪਰ ਦਾ ਹੀ ਵਧੀਆ ਲੱਗੂਗਾ। ਤੇ ਆਪਾਂ ਲਾਉਂਦੇ ਆ ਜੀ ਹੁਣ ਕਾਲਰ। ਕਾਲਰ ਦੀ ਕਟਿੰਗ ਕਿੱਦਾਂ ਹੁੰਦੀ ਆ ਤੇ ਪ੍ਰੈਸਿੰਗ ਕਰਕੇ ਫਿਰ ਇਹਨੂੰ ਕਿੱਦਾਂ ਅਟੈਚ ਕਰਨਾ ਆਪਾਂ ਨੇ, ਤੇ ਵੀਡੀਓ ਨਾਲ ਬਣੇ ਰਹੋ। ਤੇ ਹਾਂਜੀ, ਹੁਣ ਨਾ ਆਪਾਂ ਨੇ ਮਤਲਬ ਪੇਸਟਿੰਗ ਪੇਪਰ ਲੈ ਲਿਆ, ਤੇ ਪੇਸਟਿੰਗ ਪੇਪਰ ਕਿੱਦਾਂ ਲੱਤਾ ਇਹ ਵੀ ਤੁਸੀਂ ਦੇਖ ਲਓ। ਤੇ ਆਹ ਦੇਖੋ ਜੀ, ਆਪਾਂ ਨੇ ਇੱਦਾਂ ਲੰਬਾਈ 'ਚ ਪੇਸਟਿੰਗ ਪੇਪਰ ਲੈ ਲਿਆ, ਇਹਨੂੰ ਫੋਲਡ ਕਰ ਲਿਆ, ਠੀਕ ਹੈ ਜੀ। ਫੋਲਡ ਕਰਕੇ ਇਹ ਆ ਗਿਆ ਜੀ ਆਪਣਾ 9, ਠੀਕ ਹੈ ਜੀ, 9 ਤਿਆਰ ਹੋ ਗਿਆ। ਤੇ ਇਹਦੇ ਵਿੱਚ ਹੁਣ ਆਪਾਂ ਨੇ ਉਨਾ ਕੁ ਹਾਫ ਕਰਨਾ ਜਿੰਨਾ ਕੁ ਆਪਾਂ ਨੇ ਆਪਣਾ ਕਾਲਰ ਰੱਖਣਾ ਹੈ, ਠੀਕ ਆ। ਤੇ ਕਾਲਰ ਹੈਗਾ ਜੀ ਆਪਣਾ 12, 12 ਦਾ ਅੱਧ ਕਿੰਨਾ ਕਰੂੰਗੇ ਆਪਾਂ 6, ਠੀਕ ਹੈ ਜੀ। ਤੇ ਜਿਹੜੀ ਕਾਲਰ ਦੀ ਚੌੜਾਈ ਲੈਣੀ ਆ ਉਹ ਲੈਣੀ ਆਪਾਂ ਨੇ 3.5, ਠੀਕ ਆ, ਸਾਰੀ ਸਿਰੇ ਤੱਕ 3.5, ਠੀਕ ਆ। ਤੇ ਇੱਥੋਂ ਕਰਿਆ ਆਪਾਂ ਨੇ 6, ਠੀਕ ਹੈ ਜੀ। ਤੇ ਇੱਥੋਂ ਕਰਾਂਗੇ ਆਪਾਂ 7, 7 ਜਾਂ 7.5 ਵੀ ਤੁਸੀਂ ਕਰ ਸਕਦੇ ਆ, ਠੀਕ ਆ। ਆਪਾਂ ਨੇ ਥੋੜ੍ਹਾ ਜਿਹਾ ਐਕਸਟਰਾ ਰੱਖਣਾ ਹੈ ਤੇ ਆਹ ਵਾਲੀ ਲਾਈਨ ਹੈ ਜਿਹੜੀ ਇੱਦਾਂ ਮਿਲਾ ਦੇਣੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਥੋੜ੍ਹਾ ਥੋੜ੍ਹਾ ਨਾ ਅੱਧੇ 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 ਇੰਚ ਦੀ ਉਰੇ ਸ਼ੇਪ ਦੇ ਦੇਣੀ ਕਾਲਰ ਨੂੰ ਤੁਸੀਂ, ਉੱਪਰੋਂ ਵੀ ਤੇ ਹਲਕੀ ਹਲਕੀ ਨੀਚੇ ਤੋਂ ਵੀ, ਠੀਕ ਹੈ ਜੀ। ਇੰਨੀ ਕੁ ਸ਼ੇਪ ਦੇਣੀ ਆ, ਇੱਥੋਂ ਨਹੀਂ ਜ਼ਿਆਦਾ ਸ਼ੇਪ ਦੇਣੀ, ਸਿਰਫ ਇੱਥੋਂ ਦੇਣੀ ਆ, ਠੀਕ ਹੈ। ਉਸ ਤੋਂ ਬਾਅਦ ਹੁਣ ਇਹਦੀ ਆਪਾਂ ਕਟਿੰਗ ਕਰ ਲੈਂਦੇ ਹਾਂ।
ਠੀਕ ਹੈ ਜੀ, ਕਟਿੰਗ ਹੋ ਕੇ ਨੇ ਇਦਾਂ ਦਾ ਬਣ ਜਾਣਾ। ਠੀਕ ਹੈ, ਉਸ ਤੋਂ ਬਾਅਦ ਆਪਾਂ ਨੇ ਕੱਪੜਾ ਲੈ ਲੈਣਾ। ਠੀਕ ਹੈ ਜੀ, ਤੇ ਕੱਪੜਾ ਲੈ ਕੇ ਕੱਪੜੇ ਦੇ ਉੱਪਰ ਆਪਾਂ ਨੇ ਇਹਨੂੰ ਇੱਦਾਂ ਚਿਪਕਾ ਲੈਣਾ। ਠੀਕ ਹੈ, ਤੇ ਇਹਨੂੰ ਨਾਲ ਨਾਲ ਕਟਿੰਗ ਕਰ ਦੇਣਾ। ਥੋੜਾ ਥੋੜਾ ਛੱਡ ਕੇ ਕਟਿੰਗ ਕਰ ਲੈਣਾ। ਠੀਕ ਹੈ, ਤੇ ਜਿਹੜੀ ਇਹਦੀ ਫੋਲਡਿੰਗ ਹੈ ਉਹ ਪਹਿਲਾਂ ਤੁਸੀਂ ਫੋਲਡਿੰਗ ਕਰ ਲੈਣੀ, ਬਾਕੀ ਕੰਮ ਆਪਾਂ ਬਾਅਦ ਚ ਕਰਦੇ ਹਾਂ। ਤੇ ਆਹ ਵਾਲਾ ਕੱਪੜਾ ਵੀ ਨਾਲ ਤੁਸੀਂ ਪ੍ਰੈਸ ਕਰ ਲੈਣਾ। ਠੀਕ ਹੈ, ਤੇ ਇੰਨਾ ਕੁ ਕੱਪੜਾ ਹੋਰ ਕਟਿੰਗ ਕਰ ਲੈਣਾ ਆਪਾਂ ਨੇ। ਤੇ ਹਾਂਜੀ, ਹੁਣ ਨਾ ਆਪਾਂ ਨੇ ਜਿਹੜਾ ਕੱਪੜਾ ਨੀਚੇ ਐਕਸਟਰਾ ਛੱਡਿਆ ਹੋਇਆ ਸੀਗਾ, ਇਹਨੂੰ ਆਪਾਂ ਨੇ ਫੋਲਡ ਕਰ ਲੈਣਾ ਇੰਨਾ ਇੰਨਾ ਕੁ। ਠੀਕ ਹੈ, ਫੋਲਡ ਕਰਕੇ ਇੱਥੇ ਸਿਲਾਈ ਲਾ ਲੈਣੀ ਆ। ਠੀਕ ਹੈ ਜੀ, ਇੱਦਾਂ ਸਿਲਾਈ ਲਾ ਲੈਣੀ ਆ। ਸਿਲਾਈ ਲਾਉਣ ਤੋਂ ਬਾਅਦ ਫਿਰ ਨਾ ਆਪਾਂ ਨੇ ਜਿਹੜਾ ਇਹ ਵਾਲਾ ਕੱਪੜਾ ਲਿੱਤਾ ਹੋਇਆ ਸੀਗਾ ਨਾਲ, ਠੀਕ ਆ, ਇਹਨੂੰ ਤੁਸੀਂ ਕਿਵੇਂ ਰੱਖਣਾ ਨਾ, ਇਹਨੂੰ ਤੁਸੀਂ ਸਿੱਧਾ ਰੱਖਣਾ ਹੈ। ਠੀਕ ਹੈ ਜੀ, ਸਿੱਧਾ ਰੱਖ ਕੇ ਤੁਸੀਂ ਇੱਦਾਂ ਉਰੇ ਤੇ ਇੰਨਾ ਕੁ ਕੱਪੜਾ ਛੱਡ ਕੇ ਨੀਚੇ, ਠੀਕ ਹੈ ਜੀ, ਇੰਨਾ ਇੰਨਾ ਕੁ ਕੱਪੜਾ ਛੱਡ ਕੇ ਉੱਪਰ ਸਿਲਾਈ ਲਾਉਣੀ ਹੈ। ਇੱਥੋਂ ਸਿਲਾਈ ਸਟਾਰਟ ਕਰਨੀ ਹੈ ਤੁਸੀਂ। ਠੀਕ ਹੈ, ਫਿਰ ਉਸ ਤੋਂ ਬਾਅਦ ਸਿਲਾਈ ਇਹਦੇ ਨਾਲ ਨਾਲ ਲੈ ਕੇ ਆਉਣੀ ਆ। ਠੀਕ ਹੈ ਜੀ, ਤੇ ਫਿਰ ਐਦਾਂ ਨਾਲ ਨਾਲ ਕਟਿੰਗ ਕਰ ਦੇਣੀ ਜੀ। ਠੀਕ ਆ, ਛੋਟੇ ਛੋਟੇ ਕੱਟ ਲਾ ਲੈਣੇ ਸਿਲਾਈ ਤੋਂ ਦੂਰ ਰੱਖ ਕੇ। ਠੀਕ ਆ, ਫੋਲਡ ਕਰਨੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਆਹ ਕੋਨੇ ਜੇ ਜ਼ਰੂਰ ਕੱਟ ਲਾ ਲੈਣੇ ਇੱਥੇ ਵੀ। ਠੀਕ ਹੈ, ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਸਿੱਧਾ ਕਰ ਲੈਣਾ। ਆਹ ਕੋਨੇ ਜਿਹੇ ਐਨ ਧਿਆਨ ਨਾਲ ਕੱਢਣੇ ਆ। ਇਹਨੂੰ ਇੱਦਾਂ ਸਿੱਧਾ ਕਰਕੇ ਨਾ ਫਿਰ ਤੁਸੀਂ ਨਾ ਚੰਗੀ ਤਰ੍ਹਾਂ ਉਰੇ ਨਾ ਸਿਲਾਈ ਲਾ ਲੈਣੀ, ਚਾਹੇ ਤੁਸੀਂ ਸਿਲਾਈ ਲਾ ਲਓ ਜਾਂ ਤੁਸੀਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਲਓ। ਠੀਕ ਹੈ, ਪਰ ਆਹ ਕੋਨੇ ਨਾ ਐਨ ਚੰਗੀ ਤਰ੍ਹਾਂ ਕੱਢ ਲੈਣੇ ਆ। ਠੀਕ ਹੈ, ਚਾਹੇ ਕੈਂਚੀ ਨਾਲ ਕੱਢ ਲਓ।
ਠੀਕ ਹੈ ਜੀ, ਤੇ ਹੁਣ ਆਪਾਂ ਨੇ ਉਰੇ ਤੋਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ। ਗਿਰ ਗਿਆ ਨਾਟੋ। ਠੀਕ ਹੈ ਜੀ, ਇੱਦਾਂ ਕਾਲਰ ਬਣ ਜਾਣਾ ਤੁਹਾਡਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਸ਼ਰਟ ਦਾ ਕੱਪੜਾ ਚੱਕ ਲੈਣਾ। ਸ਼ਰਟ ਦਾ ਕੱਪੜਾ ਚੱਕ ਕੇ ਤੁਸੀਂ ਇਹਨੂੰ ਇੱਦਾਂ ਇੱਥੋਂ ਅਟੈਚ ਕਰ ਦੇਣਾ, ਠੀਕ ਹੈ। ਆਹ ਜਿਹੜਾ ਕੱਪੜਾ ਆਪਾਂ ਨੇ ਵਾਧੂ ਛੱਡਿਆ ਹੋਇਆ, ਇਹਦੇ ਨਾਲ ਇੱਥੇ ਅਟੈਚ ਕਰ ਦੇਣਾ ਤੁਸੀਂ, ਠੀਕ ਹੈ। ਇੱਕ ਸਿਲਾਈ ਪਹਿਲਾਂ ਇੱਥੇ ਲਾ ਲਓ। ਤੇ ਹਾਂਜੀ, ਆਪਾਂ ਨੇ ਨਾ ਕਾਲਰ ਨੂੰ ਦੋਨਾਂ ਸਾਈਡਾਂ ਤੇ ਸਿਲਾਈ ਲਾ ਲੈਣੀ, ਇੱਧਰਲੀ ਸਾਈਡ ਵੀ ਸਿਲਾਈ ਲਾ ਲੈਣੀ ਤੇ ਇੱਧਰਲੀ ਸਾਈਡ ਵੀ ਸਿਲਾਈ ਲਾ ਲੈਣੀ, ਠੀਕ ਹੈ। ਦੋਨਾਂ ਸਾਈਡਾਂ ਤੇ ਸਿਲਾਈ ਲਾਉਣੀ ਹੈ ਪਹਿਲਾਂ ਤੁਸੀਂ, ਫਿਰ ਉਸ ਤੋਂ ਬਾਅਦ ਜਿਹੜਾ ਸੈਂਟਰ 'ਚ ਬਚ ਗਿਆ ਕੱਪੜਾ, ਫਿਰ ਉਹਨੂੰ ਆਪਾਂ ਨੇ ਅਟੈਚ ਕਰ ਦੇਣਾ, ਠੀਕ ਹੈ। ਤੇ ਹੁਣ ਆਪਾਂ ਨੇ ਇੱਥੋਂ ਸਟਾਰਟ ਕਰਨਾ ਹੈ। ਨੀਚੇ ਤੋਂ ਕੱਪੜਾ ਵੀ ਸੈੱਟ ਕਰਕੇ, ਠੀਕ ਹੈ, ਐਦਾਂ ਸਿਲਾਈ ਲੈ ਕੇ ਆਉਣੀ ਹੈ। ਠੀਕ ਹੈ ਜੀ, ਐਦਾਂ ਸਿਲਾਈ ਲਾ ਲੈਣੀ। ਸਿਲਾਈ ਲਾਉਣ ਤੋਂ ਬਾਅਦ ਜਿਹੜੀ ਆਹ ਚੀਜ਼ ਉੱਪਰ ਵਾਲੀ ਆ, ਤੁਸੀਂ ਇਹਨੂੰ ਨਾ ਇਹਦੇ ਵਿੱਚ ਕਰ ਦੇਣਾ ਐਦਾਂ, ਪੂਰੀ ਫਿਨਿਸ਼ਿੰਗ ਨਾਲ ਲਾਉਣਾ, ਠੀਕ ਹੈ ਇਹਨੂੰ। ਤੇ ਹਾਂਜੀ, ਆਪਣਾ ਨਾ ਕਾਲਰ ਇੱਦਾਂ ਲੱਗ ਕੇ ਰੈਡੀ ਹੋ ਜਾਣਾ, ਠੀਕ ਹੈ। ਆਹ ਚੀਜ਼ ਨੂੰ ਆਪਾਂ ਉਰੇ ਨਾ ਸਿਲਾਈ ਲਾ ਸਕਦੇ ਹਾਂ, ਠੀਕ ਹੈ, ਮਤਲਬ ਸੂਈ ਨਾਲ ਪੂਰੇ ਟਾਂਕੇ 'ਚ ਲਾ ਸਕਦੇ ਹਾਂ। ਆਹ ਚੀਜ਼ ਇੱਦਾਂ ਰਹੂਗੀ, ਠੀਕ ਆ। ਪ੍ਰੈਸ ਨਾਲ ਵੀ ਇਹਨੇ ਇੱਦਾਂ ਸੈੱਟ ਆ ਜਾਣਾ ਬਿਲਕੁਲ, ਕਦੇ ਵੀ ਇੱਦਾਂ ਨਹੀਂ ਹੋਊਗਾ ਵੀ ਉੱਪਰ ਨੂੰ ਚੱਕਿਆ ਜਾਊਗਾ, ਕਿਉਂਕਿ ਮੈਂ ਜਦੋਂ ਦਾ ਲਾਇਆ ਇਹ ਮੈਂ ਪ੍ਰੈਸ ਨਹੀਂ ਕਰਿਆ, ਠੀਕ ਆ। ਤੇ ਆਹ ਕਾਲਰ ਦੇਖੋ, ਠੀਕ ਆ। ਤੇ ਬਾਕੀ ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ ਵੀ ਕਾਲਰ ਕਿਵੇਂ ਸੈੱਟ ਆਇਆ। ਹਾਂਜੀ, ਆਪਣਾ ਕੋਰਡ ਸੈੱਟ ਰੈਡੀ ਹੋ ਚੁੱਕਿਆ ਜੀ, ਆਪਾਂ ਨੇ ਪਾ ਕੇ ਤੁਹਾਨੂੰ ਸਾਹਮਣੇ ਦਿਖਾਤਾ। ਤੇ ਕਿਵੇਂ ਲੱਗਿਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਨੂੰ ਤਾਂ ਬੜਾ ਹੀ ਵਧੀਆ ਲੱਗਿਆ, ਕਿਉਂਕਿ ਮੈਂ ਪਹਿਲੀ ਵਾਰ ਪਾਇਆ ਹਨਾ। ਤੇ ਕਿਉਂਕਿ ਜਦੋਂ ਇਦਾਂ ਹੁੰਦਾ ਨਾ ਵੀ ਮੈਂ ਸ਼ਾਰਟ ਕੁੜਤੇ ਕਦੇ ਪਾਏ ਨਹੀਂ ਹੈਗੇ, ਪਹਿਲੀ ਵਾਰ ਇਹ ਚੀਜ਼ ਪਾਈ ਆ ਤੇ ਪਹਿਲੀ ਵਾਰ ਪਾਈ ਆ ਤਾਂ ਪਹਿਲੀ ਵਾਰ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। ਜੇ ਤੁਹਾਨੂੰ ਵਧੀਆ ਲੱਗਦਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਜੇ ਨਾ ਵੀ ਵਧੀਆ ਲੱਗਿਆ ਤਾਂ ਵੀ ਦੱਸ ਦਿਓ, ਜੇ ਵਧੀਆ ਲੱਗਿਆ ਤਾਂ ਵੀ ਦੱਸ ਦਿਓ, ਠੀਕ ਆ। ਤੇ ਬਾਕੀ ਕਾਲਰ ਦੇਖੋ ਆਪਣਾ ਬਿਲਕੁਲ ਸੈੱਟ ਆ ਗਿਆ ਤੇ ਆਹ ਚੀਜ਼ ਇਦਾਂ ਸੈੱਟ ਆ ਜਾਣੀ ਹੈ, ਠੀਕ ਆ। ਇੱਥੇ ਤੁਸੀਂ ਚਾਹੇ ਬਟਨ ਲਾ ਲਓ ਦੋ ਵਾਈਟ ਕਲਰ ਦੇ, ਤੇ ਵਾਈਟ ਕਲਰ ਦੇ ਬਟਨ ਵੀ ਵਧੀਆ ਲੱਗਣਗੇ। ਤੇ ਬਾਕੀ ਮੈਂ ਤੁਹਾਨੂੰ ਖੜੇ ਹੋ ਕੇ ਦਿਖਾਉਣੀ ਆ।
ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਆਪਣੀ ਫਾਈਨਲ ਲੁੱਕ। ਬੈਕ ਸਾਈਡ ਤੋਂ ਦੇਖੋ, ਠੀਕ ਆ, ਕੋਈ ਕਿਤੇ ਵਲ ਨਹੀਂ ਪਊਗਾ ਜੇ ਤੁਸੀਂ ਤੀਰਾ ਮੇਰੇ ਹਿਸਾਬ ਨਾਲ ਰੱਖੋਗੇ ਤੇ ਕਾਲਰ ਮੇਰੇ ਹਿਸਾਬ ਨਾਲ ਲਾਉਂਗੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਰੀਆਂ ਭੈਣਾਂ ਟਰਾਈ ਕਰਿਓ, ਆਪਣਾ ਆਪਣਾ ਇੱਕ ਸੋਹਣਾ ਸੋਹਣਾ ਸੂਟ ਬਣਾ ਕੇ ਵੇਅਰ ਕਰਿਓ, ਠੀਕ ਹੈ। ਤੇ ਬਾਕੀ ਚਲੋ ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।